ਬਾਪ ਵੀ ਨਸ਼ੇ ਕਰਦਾ ਸੀ, ਟੀਕਾ ਹੱਥ ਦੇ ਵਿੱਚ ਹੀ ਲੱਗਿਆ ਰਹਿ ਗਿਆ, ਓਵਰਡੋਜ਼ ਨਾਲ ਡੈਥ ਹੋ ਗਈ, ਰਾਜ ਮਿਸਤਰੀ ਦਾ ਕੰਮ। ਜਿਨ੍ਹਾਂ ਦਾ ਘਰ ਸੀ ਉਹ ਕਹਿੰਦੇ ਛੇਤੀ ਘਰ ਖਾਲੀ ਕਰ ਦਿਓ ਸਾਡਾ। ਜਿਹਨੇ ਧੋਖਾ ਕੀਤਾ ਉਹ ਕਹਿੰਦੇ ਬੰਦਾ ਹੀ ਐਡਾ ਤਕੜਾ ਵਾ, ਉਹਨੂੰ ਕੋਈ ਕੁਛ ਕਹਿ ਹੀ ਨਹੀਂ ਸਕਦਾ। ਦਿਹਾੜੀ ਕਰਨ ਦੇ ਨਾਲ ਹੀ ਘਰੇ ਰੋਟੀ ਪੱਕਦੀ ਆ। ਛੋਟੇ ਭੈਣ ਭਰਾ ਵਾ ਮੇਰੇ ਤੋਂ ਜਿਹੜੇ ਤਿੰਨ, ਉਹਨਾਂ ਨੂੰ ਵੀ ਰੋਟੀ ਖਵਾਉਣੀ ਹੁੰਦੀ ਆ। ਆਪਾਂ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹਾਂ? ਘਰ ਜਿਨ੍ਹਾਂ ਨੇ ਲੈਣਾ ਖਾਲੀ ਕਰਾਉਣ ਦੇ ਇੰਤਜ਼ਾਰ 'ਚ ਖੜੇ ਆ ਵੀ ਬੱਚਿਆਂ ਨੂੰ ਕੋਈ ਸੰਸਥਾ ਲੈ ਕੇ ਜਾਵੇ ਤੇ ਸਾਡਾ ਘਰ ਖਾਲੀ ਹੋ ਜਾਵੇ।
ਇੰਨਾ ਔਖਾ ਲੱਗਦਾ ਵਾ ਜਦੋਂ ਇੱਕ ਘਰ ਛੱਡ ਕੇ ਤੁਰਨਾ ਹੋਵੇ। ਘਰ ਤੇ ਕਾਵਾਂ ਚਿੜੀਆਂ ਨੂੰ ਵੀ ਕਹਿੰਦੇ ਪਿਆਰਾ ਹੁੰਦਾ ਵਾ। ਇਹਨਾਂ ਦੇ ਭਾਅ ਦਾ ਤੇ ਅੱਜ 1947 ਬਣ ਗਈ ਹੈ। waheguru ਕਿਰਪਾ ਕਰੇ। ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਹਿੱਸੇ ਚੋਂ ਵੀ ਇਹਨਾਂ ਬੱਚਿਆਂ ਨੂੰ ਹਿੱਸਾ ਦੇ ਦਿਓ। ਮਨੁੱਖਤਾ ਦੀ ਸੇਵਾ ਤੋਂ ਵੱਡੀ ਸੇਵਾ ਕੋਈ ਨਹੀਂ ਜੇ। ਚਲੋ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਭੋਈਆਂ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਆਪਣੇ ਆਪ ਦੇ ਵਿੱਚ ਹੀ ਇਤਿਹਾਸਕ ਇਲਾਕੇ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਦੇ ਪਿੱਛੇ ਸਾਹਿਬ ਲੱਗਦਾ। ਤਹਿਸੀਲ ਵੀ ਖਡੂਰ ਸਾਹਿਬ ਆ ਤੇ ਜ਼ਿਲ੍ਹਾ ਵੀ ਤਰਨਤਾਰਨ ਸਾਹਿਬ ਆ। ਤੇ ਉਸ ਇਲਾਕੇ ਦੀ ਇੱਕ ਬੜੀ ਮੰਦਭਾਗੀ ਜਿਹੀ ਅੱਜ ਇਹ ਤੁਹਾਡੇ ਨਾਲ ਇਹਨਾਂ ਬੱਚਿਆਂ ਦੀ ਦਾਸਤਾਨ ਸਾਂਝੀ ਕਰਨ ਲੱਗੇ ਹਾਂ। ਚਾਰ ਬੱਚੇ ਨੇ, ਇਹ ਦੋਨੋਂ ਟਵਿੰਸ ਨੇ, ਕਿਰਨਦੀਪ ਤੇ ਹਰਜੀਤ। ਇਹ ਉਸ ਤੋਂ ਛੋਟੀ ਹੈ ਕੁੜੀ ਅਰਸ਼ਦੀਪ ਤੇ ਇਹ ਕੋਮਲਦੀਪ ਸਿੰਘ, ਅਨਮੋਲ ਸਿੰਘ, ਸੌਰੀ, ਅਨਮੋਲ ਸਿੰਘ। ਇਹ ਚਾਰ ਬੱਚੇ ਨੇ, ਦੋ ਬੇਟੇ ਨੇ ਤੇ ਦੋ ਬੇਟੀਆਂ ਨੇ। ਦੋ ਵੱਡੇ ਨੇ ਜਿਹੜੇ ਭੈਣ ਭਰਾ 10ਵੀਂ ਚ ਪੜ੍ਹਦੇ ਨੇ, ਛੋਟੀ ਕੁੜੀ ਹੈ ਜਿਹੜੀ 8ਵੀਂ ਚ ਪੜ੍ਹਦੀ ਆ ਤੇ ਇਹ ਛੋਟਾ ਮੁੰਡਾ ਜਿਹੜਾ ਇਹ ਤੀਜੀ ਚ ਪੜ੍ਹਦਾ, ਅਨਮੋਲਦੀਪ। ਹੁਣ ਚਾਰੋਂ ਬੱਚੇ ਬੇਘਰ ਹੋ ਗਏ। ਬਾਪ ਦੀ ਡੈਥ ਹੋ ਗਈ, ਦਾਦੇ ਦਾਦੀ ਦੀ ਡੈਥ ਹੋ ਗਈ, ਮਾਂ ਨਿੱਕਾ ਜਿਹਾ ਸੀ ਜਦੋਂ ਅਨਮੋਲਦੀਪ ਰੁੜਦਾ ਸੀ ਹਜੇ, ਜਦੋਂ ਛੱਡ ਕੇ ਚਲੀ ਗਈ ਸੀ, ਉਹਨੇ ਅੱਗੇ ਵਿਆਹ ਕਰਾ ਲਿਆ। ਚਾਚਾ ਨਾ ਹੋਇਆਂ ਵਰਗਾ ਵਾ, ਨਸ਼ੇ ਕਰਦਾ, ਸਮਾਨ ਚੱਕ ਚੱਕ ਪਿੰਡ ਚੋਂ ਵੇਚੀ ਜਾਂਦਾ ਲੋਕਾਂ ਦਾ, ਘਰ ਦਾ ਵੀ ਕੋਈ ਸਮਾਨ ਨਹੀਂ ਛੱਡਿਆ, ਸਭ ਕੁਛ ਤਹਿਸ ਨਹਿਸ ਕਰਤਾ। ਬਾਪ ਵੀ ਨਸ਼ੇ ਕਰਦਾ ਸੀ, ਟੀਕਾ ਹੱਥ ਦੇ ਵਿੱਚ ਹੀ ਲੱਗਿਆ ਰਹਿ ਗਿਆ, ਓਵਰਡੋਜ਼ ਨਾਲ ਡੈਥ ਹੋ ਗਈ। ਰਾਜ ਮਿਸਤਰੀ ਦਾ ਕੰਮ। ਰਾਮਗੜੀਆ ਪਰਿਵਾਰ ਆ, ਮਿਸਤਰੀ ਪਰਿਵਾਰ ਆ, ਬੜਾ ਹੁਨਰ ਸੀਗਾ ਦਾਦੇ 'ਚ ਵੀ, ਬਾਪ 'ਚ ਵੀ, ਚਾਚਾ ਵੀ ਬੜਾ ਤਕੜਾ ਮਕੈਨਿਕ ਆ, ਪਰ ਚਿੱਟੇ ਨੇ, ਨਸ਼ਿਆਂ ਨੇ ਬਰਬਾਦ ਕਰਤੀ ਜ਼ਿੰਦਗੀ। ਫਿਰ ਸਿਰ ਤੇ ਛੱਤ ਸੀ ਜਿਹੜੀ, ਉਹ ਵੀ ਖੋਹੀ ਗਈ। ਅੱਜ ਤੋਂ 30-35 ਸਾਲ ਪਹਿਲਾਂ ਇੱਕ ਇਹੋ ਜਿਹੀ ਚਲਾਕੀ ਹੋਈ ਇਹਨਾਂ ਦੇ ਨਾਲ, ਇਹਨਾਂ ਦੇ ਪਰਿਵਾਰ ਦੇ ਨਾਲ। ਘਰ ਤਬਾਦਲੇ ਦੇ ਵਿੱਚ ਉਹ ਘਰ ਜਿਹੜੇ 'ਚ ਰਹਿੰਦੇ ਸੀ, ਉਹ ਕਿਸੇ ਹੋਰ ਨੇ ਲੈ ਲਿਆ ਤੇ ਇਹਨਾਂ ਨੂੰ ਕਿਤੇ ਹੋਰ ਘਰ ਦੇਤਾ। ਜਿਹੜਾ ਘਰ ਇਹਨਾਂ ਨੂੰ ਦਿੱਤਾ ਸੀ, ਉਹਦਾ ਮਾਲਕ ਕੋਈ ਹੋਰ ਸੀਗਾ। ਉਹਨਾਂ ਨੇ ਕੋਰਟ 'ਚ ਕੇਸ ਕਰਤਾ। ਕੋਰਟ 'ਚ ਕੇਸ ਚੱਲੀ ਗਿਆ 25-30 ਸਾਲ। ਕੋਰਟ 'ਚ ਕੇਸ ਚੱਲਣ ਤੋਂ ਬਾਅਦ ਦੋ ਵਾਰੀ ਜਿੱਤ ਗਏ ਉਹ, ਹਾਈ ਕੋਰਟ ਤੋਂ ਵੀ ਜਿੱਤ ਗਏ। ਹੁਣ ਉਹਨਾਂ ਕੋਲੇ ਕੋਰਟ ਦੇ ਆਰਡਰ ਆ ਵੀ ਅਸੀਂ ਘਰ ਖਾਲੀ ਕਰਾਉਣਾ, ਪੁਲਿਸ ਰਾਹੀਂ ਘਰ ਖਾਲੀ ਕਰਾਇਆ ਜਾਵੇ। ਪਰ ਜਦੋਂ ਮੌਕੇ ਤੇ ਆ ਕੇ ਘਰ ਖਾਲੀ ਕਰਾਉਣ ਦੇ ਆਰਡਰ ਜਦੋਂ ਇੰਪਲੀਮੈਂਟ ਕਰਨ ਲੱਗੇ, ਦੇਖਿਆ ਵੀ ਘਰੇ ਤਾਂ ਮਾਈਨਰ ਬੱਚੇ ਬੈਠੇ ਨੇ ਚਾਰ, ਜਿਨ੍ਹਾਂ ਦੇ ਸਿਰ ਤੇ ਨਾ ਕਿਸੇ ਦਾ ਹੱਥ ਆ ਨਾ ਛੱਤ ਆ, ਵੀ ਉਹ ਕਿੱਥੇ ਜਾਣਗੇ? ਤਾਂ ਸਾਨੂੰ ਵੀਡੀਓ ਬਣਾ ਕੇ ਪਿੰਡ ਭੋਈਆਂ ਤੋਂ ਆਉਂਦੀ ਆ ਵੀ ਇੱਕ ਪਰਿਵਾਰ ਦੇ ਵਿੱਚ ਚਾਰ ਬੱਚੇ ਆ, ਵੀ ਤੁਸੀਂ ਉਹਨਾਂ ਦੀ ਮਦਦ ਕਰੋ। DCPO ਸਾਹਿਬ ਜਿਹੜੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਨੇ ਰਜੇਸ਼ ਕੁਮਾਰ ਜੀ, ਉਹਨਾਂ ਵੱਲੋਂ ਸਾਨੂੰ ਇਹ ਸੁਨੇਹਾ ਆਉਂਦਾ, ਵੀਡੀਓ ਭੇਜੀ ਜਾਂਦੀ ਹੈ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਕਮਲਜੀਤ ਵੀਰੇ ਹੁਣਾਂ ਦੀ, ਰਣਜੋਤ ਵੀਰੇ ਹੁਣਾਂ ਦੀ ਡਿਊਟੀ ਲਾਉਂਦੇ ਆ ਵੀ ਤੁਸੀਂ ਜਾ ਕੇ ਵੈਰੀਫਾਈ ਕਰੋ ਅਸਲ 'ਚ ਗੱਲ ਕੀ ਆ। ਤਾਂ ਵੀਰੇ ਹੁਣੀ ਵੀ ਜਾਂਦੇ ਆ, ਜਾ ਕੇ ਉੱਥੇ ਗੱਲ ਕਰਦੇ ਆ, ਤਾਂ ਗੱਲ ਆਹੀ ਨਿਕਲਦੀ ਹੈ ਵੀ ਬੱਚਿਆਂ ਦੇ ਸਿਰ ਤੇ ਛੱਤ ਨਹੀਂ, ਨਾ ਕਿਸੇ ਦਾ ਹੱਥ ਆ, ਵੀ ਕੋਈ ਭੂਆ, ਕੋਈ ਮਾਸੀ, ਕੋਈ ਚਾਚਾ, ਕੋਈ ਤਾਇਆ, ਕੋਈ ਪਿੰਡ ਦਾ ਪੰਚ, ਸਰਪੰਚ, ਮੋਹਤਬਾਰ, ਕੋਈ ਵੀ ਹੱਥ ਰੱਖਣ ਨੂੰ ਤਿਆਰ ਨਹੀਂ। ਬਸ ਸਾਰਿਆਂ ਦੀ ਇੱਕ ਗੱਲ ਸੀ ਉੱਥੇ ਵੀ ਹਾਂਜੀ, ਇਹਨਾਂ ਨਾਲ ਧੋਖਾ ਹੋਇਆ। ਜਿਨ੍ਹਾਂ ਦਾ ਘਰ ਸੀ ਉਹ ਕਹਿੰਦੇ ਛੇਤੀ ਘਰ ਖਾਲੀ ਕਰ ਦਿਓ ਸਾਡਾ। ਜਿਹਨੇ ਧੋਖਾ ਕੀਤਾ ਉਹ ਕਹਿੰਦੇ ਬੰਦਾ ਹੀ ਐਡਾ ਤਕੜਾ ਵਾ, ਉਹਨੂੰ ਕੋਈ ਕੁਛ ਕਹਿ ਹੀ ਨਹੀਂ ਸਕਦਾ। ਤੇ ਪਿੰਡ ਦੇ ਉੱਥੇ ਪੰਚਾਇਤ ਵੀ ਖੜੀ ਸੀ, ਉੱਥੇ ਹੋਰ ਵੀ ਮੋਹਤਬਾਰ ਖੜੇ ਸੀ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਜੇ ਕੁਛ ਨਹੀਂ ਕਰ ਸਕਦੇ, ਇਹਨਾਂ ਨੂੰ 2-3 ਮਰਲੇ ਜਗ੍ਹਾ ਦੇ ਦਿਓ ਪਿੰਡ 'ਚ ਕਿਤੇ ਵੀ, ਪੰਚਾਇਤ ਵੱਲੋਂ ਦੇ ਦਿਓ, ਵੀ ਚਲੋ ਸੰਗਤ ਰਾਹੀਂ ਅਸੀਂ ਕਿਸੇ ਤਰੀਕੇ ਸੇਵਾ ਕਰਾ ਕੇ ਇਹਨਾਂ ਦੇ ਦੋ ਕਮਰੇ ਬੱਚਿਆਂ ਦੇ ਛੱਤ ਪੈ ਜਾਊਗੀ। ਪਰ ਨਹੀਂ, ਕੋਈ ਵੀ ਕਿਸੇ ਨੇ ਹਜੇ ਤੱਕ ਉਹਦੇ ਤੇ ਇੰਪਲੀਮੈਂਟ ਨਹੀਂ ਕੀਤਾ ਗਿਆ। ਹਾਂ, ਇਹ ਜ਼ਰੂਰ ਸੀ ਵੀ ਜਦੋਂ ਜਾ ਕੇ ਸਾਡੇ ਟੀਮ ਮੈਂਬਰ ਉੱਥੇ ਖੜੇ ਤਾਂ ਉੱਦਣ ਵੀ ਉਹ ਘਰ ਦੇ ਮਾਲਕ ਆ ਗਏ ਵੀ ਇਹ ਘਰ ਸਾਡਾ ਵਾ ਜੀ, ਖਾਲੀ ਕਰੋ ਛੇਤੀ। ਅਸੀਂ ਜਾ ਕੇ ਆਏ ਹਾਂ ਪਰਸੋਂ, ਅਸੀਂ ਜਾ ਕੇ ਗੱਡੀ ਖੜਾਈ ਆ, ਬੱਚਿਆਂ ਦਾ ਹਜੇ ਹਾਲ ਚਾਲ ਹੀ ਪੁੱਛਦੇ ਹਾਂ ਤਾਂ ਇੱਕ ਮਾਤਾ ਸਾਡੇ ਕੋਲ ਵੀ ਆ ਕੇ ਫੌੜੀਆਂ ਤੇ ਪਹੁੰਚਦੀ ਆ, ਕਹਿੰਦੀ ਪੁੱਤ ਘਰ ਸਾਡਾ ਵਾ ਇਹ। ਮੈਂ ਕਿਹਾ ਕੋਈ ਗੱਲ ਨਹੀਂ ਮਾਂ। ਨਹੀਂ, ਕਹਿੰਦੀ ਅਸੀਂ ਲਿਆ ਹੋਇਆ ਭਾਈ, ਖਰੀਦਿਆ ਹੋਇਆ ਘਰ ਆ।
ਚਲੋ ਬਜ਼ੁਰਗ ਮਾਤਾ ਸੀ, ਅਸੀਂ ਉਹਨੂੰ ਕੁਛ ਕਿਹਾ ਨਹੀਂ, ਅਸੀਂ ਬੱਚਿਆਂ ਨਾਲ ਗੱਲਾਂ ਲੱਗ ਗਏ। ਤਾਂ ਦੋ ਤਿੰਨ ਬੰਦੇ ਹੋਰ ਆਉਂਦੇ ਆ ਬੜੀ ਤੇਜ਼ੀ ਨਾਲ, ਬੜੀ ਗੁੱਸੇ ਜਿਹੇ 'ਚ। ਉਹ ਵੀ ਆ ਕੇ ਉਸੇ ਤਰ੍ਹਾਂ ਰਿਐਕਟ ਕਰਦੇ ਆ ਵੀ ਇਹ ਘਰ ਸਾਡਾ ਵਾ ਜੀ। ਤੇ ਅਸੀਂ ਉਹਨਾਂ ਨੂੰ ਦੱਸਦੇ ਹਾਂ, ਬਾਈ ਅਸੀਂ ਘਰ ਥੋੜ੍ਹੀ ਚੱਕਣ ਆਏ ਆ ਯਾਰ, ਅਸੀਂ ਤਾਂ ਬੱਚਿਆਂ ਨਾਲ ਗੱਲ ਕਰਦੇ ਹਾਂ, ਬੱਚਿਆਂ ਦੀ ਜ਼ਿੰਦਗੀ ਤੁਸੀਂ ਦੇਖੋ ਅਸੀਂ ਕਿੱਡੀ ਘਟਨਾ ਘਟ ਗਈ ਆ, ਬੱਚੇ ਮਸ਼ਹੂਰ ਹੋ ਗਿਆ, ਯਤੀਮ ਹੋ ਗਿਆ। ਪਰ ਸਾਨੂੰ ਇੱਕ ਗੱਲ ਜ਼ਰੂਰ ਸਮਝ ਆ ਗਈ ਸੀ ਵੀ ਬੱਚੇ ਇੱਥੇ ਸੇਫ ਨਹੀਂ ਹੈਗੇ, ਬੱਚੇ ਉੱਥੇ ਰਹਿ ਕੇ ਕਿਸੇ ਵੀ ਤਰੀਕੇ ਆਪਣਾ ਗੁਜ਼ਰ ਬਸਰ ਨਹੀਂ ਕਰ ਸਕਦੇ ਸੀ। ਪਤਾ ਕਰਨ ਤੇ ਜਦੋਂ ਪਤਾ ਲੱਗਿਆ, ਵੱਡੀ ਬੇਟੀ ਨੇ ਦੱਸਿਆ ਵੀ ਮੇਰਾ ਭਰਾ ਦਿਹਾੜੀ ਕਰਨ ਗਿਆ ਹੋਇਆ। ਅਸੀਂ ਉੱਥੇ ਜਾ ਕੇ ਦੇਖਦੇ ਹਾਂ ਤਾਂ ਹਰਜੀਤ ਸਿੰਘ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਕਮਾਦ ਦਾ ਜਿਹੜਾ ਗੰਨਿਆਂ ਦਾ ਛਿਲਕਾ ਹੁੰਦਾ, ਉਹਦੀ ਟਰਾਲੀ ਭਰੀ ਜਾਂਦਾ ਸੀ। ਤੇ ਉਹ ਕਹਿੰਦਾ ਸੀ, ਬਾਈ ਮੈਂ ਦਿਹਾੜੀ ਕਰਦਾ, ਦਿਹਾੜੀ ਕਰਨ ਦੇ ਨਾਲ ਹੀ ਘਰੇ ਰੋਟੀ ਪੱਕਦੀ ਆ, ਛੋਟੇ ਭੈਣ ਭਰਾ ਵਾ ਮੇਰੇ ਤੋਂ ਜਿਹੜੇ ਤਿੰਨ, ਉਹਨਾਂ ਨੂੰ ਵੀ ਰੋਟੀ ਖਵਾਉਣੀ ਹੁੰਦੀ ਆ, ਤੇ ਨਾਲ ਮੇਰਾ ਚਾਚਾ ਵੀ ਹੈ ਜਿਹੜਾ ਨਸ਼ੇ ਕਰਦਾ, ਸਾਡੀ ਮਦਦ ਤਾਂ ਕੋਈ ਨਹੀਂ ਕਰਦਾ, ਪਰ ਉਹਨੂੰ ਵੀ ਅਸੀਂ ਰੋਟੀ ਖਵਾਉਂਦੇ ਹਾਂ। ਘਰ ਦੇ ਹਾਲਾਤ ਦੇਖੋ ਕੀ ਆ, ਇੱਕ ਕਮਰੇ ਦੀਆਂ ਤਾਂ ਗਾਡਰ ਵਾਲੇ ਲਾਹ ਕੇ ਛੱਤਾਂ ਵੀ ਵੇਚਤੀਆਂ। ਘਰ ਦਾ ਮੇਨ ਗੇਟ ਸੀ ਜਿਹੜਾ ਦਰਵਾਜ਼ਾ ਸੀ, ਉਹ ਵੀ ਲਾਹ ਕੇ ਵੇਚਤਾ, ਉੱਥੇ ਵੀ ਕੰਧ ਕਰਤੀ। ਤੇ ਜਿਹੜੇ ਛੋਟੇ ਦਰਵਾਜ਼ੇ ਹੁੰਦੇ ਘਰ ਦੇ, ਕਮਰੇ ਦੇ ਦਰਵਾਜ਼ੇ, ਉਹ ਵੀ ਲਾਹ ਕੇ ਵੇਚੇ ਹੋਏ ਸੀ, ਉਹ ਵੀ ਹੈ ਨਹੀਂ ਸੀ ਉੱਥੇ। ਤੇ ਘਰ 'ਚੋਂ ਹਰ ਚੀਜ਼, ਹਰ ਉਹ ਸ਼ੈ ਜਿਹੜੀ ਵਿਕ ਸਕਦੀ ਸੀ, ਉਹ ਵੇਚ ਦਿੱਤੀ ਗਈ ਹੈ। ਘਰ 'ਚ ਜਾਂ ਤਾਂ ਦੋ ਤਿੰਨ ਟੁੱਟੇ ਮੰਜੇ ਪਏ ਸੀ ਤੇ ਜਾਂ ਇੱਕ ਦਾਦੀ ਦਾ ਪੁਰਾਣਾ ਸੰਦੂਕ ਸੀਗਾ ਤੇ ਜਾਂ ਬੱਚਿਆਂ ਦੇ ਸਕੂਲ ਬੈਗ ਸੀ ਉੱਥੇ। ਹੋਰ ਕੁਛ ਨਹੀਂ ਸੀ ਬਚਿਆ ਉਸ ਘਰ 'ਚ ਦੋ ਤਿੰਨ ਭਾਂਡਿਆਂ ਤੋਂ ਬਿਨਾਂ। NRI ਭੈਣ ਭਰਾ ਹੋਣਗੇ ਜਿਹੜੇ ਭੋਈਆਂ ਪਿੰਡ ਦੇ ਭੈਣ ਭਰਾ ਬਾਹਰ ਗਏ ਹੋਣਗੇ, ਸਾਡੀ ਇੱਕ ਬੇਨਤੀ ਹੈ ਤੁਹਾਨੂੰ ਭਰਾਵੋ ਤੇ ਭੈਣੋ, ਤੁਸੀਂ ਸਾਡੇ ਵਰਗੀਆਂ ਸੰਸਥਾਵਾਂ ਦੀ ਵੀ ਸਪੋਰਟ ਕਰਦੇ ਹੋ, ਹੋਰ ਵੀ ਸਮਾਜ ਦੇ ਵਿੱਚ ਜਦੋਂ ਕਿਤੇ ਜ਼ਰੂਰਤ ਪੈਂਦੀ ਹੈ ਕਿਸੇ ਚੀਜ਼ ਦੀ, ਤੁਸੀਂ ਮਦਦ ਕਰਦੇ ਹੋ, ਪਰ ਆਪਣੇ ਨਗਰ ਖੇੜੇ ਵੱਲ ਕਿਉਂ ਨਹੀਂ ਧਿਆਨ ਦਿੰਦੇ ਤੁਸੀਂ? ਤੁਹਾਡੇ ਪਿੰਡਾਂ ਦੇ ਵਿੱਚੋਂ ਹੀ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ, ਜੇ ਇਹਨਾਂ ਦੀ ਉੱਥੇ ਹੀ ਮਦਦ ਹੋ ਜਾਂਦੀ, ਠੀਕ ਆ, ਇਹਨਾਂ ਦੇ ਦਾਦਾ ਦਾਦੀ ਮਾੜੇ ਹੋ ਸਕਦੇ ਆ, ਇਹਨਾਂ ਦਾ ਪਿਓ ਨਸ਼ੇੜੀ ਸੀਗਾ, ਇਹਨਾਂ ਦਾ ਚਾਚਾ ਮਾੜਾ, ਪਰ ਹੁਣ ਤਾਂ ਘਰ 'ਚ ਕੋਈ ਵੀ ਨਹੀਂ ਸੀ, ਨਿੱਕੇ ਬੱਚੇ ਹੀ ਰਹਿ ਗਏ ਸੀ ਚਾਰੋਂ, ਉਹ ਵੀ 8-10 ਮਹੀਨਿਆਂ ਤੋਂ ਇਕੱਲੇ ਹੀ ਰਹਿ ਰਹੇ ਸੀ, ਨਾ ਹੀ ਕੋਈ ਨਸ਼ਾ ਕਰਦੇ ਸੀ ਵਿਚਾਰੇ। ਇਹਨਾਂ ਦੀ ਬਾਂਹ ਕਿਉਂ ਨਹੀਂ ਫੜੀ ਕਿਸੇ ਨੇ?
ਤੇ ਅਸੀਂ ਬੇਨਤੀ ਕਰਦੇ ਹਾਂ NRI ਭੈਣ ਭਰਾਵਾਂ ਨੂੰ ਖਾਸ ਕਰਕੇ ਵੀ ਤੁਸੀਂ ਆਪੋ ਆਪਣੇ ਪਿੰਡਾਂ 'ਚ ਲੋਕਾਂ ਦੀ ਮਦਦ ਕਰੋ, ਇੱਦਾਂ ਦੀਆਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ ਸਮਾਜ 'ਚ। ਹੁਣ ਇਹ ਬੱਚਿਆਂ ਨੇ ਨੋਟ ਥੋੜ੍ਹੀ ਖਾਣੇ ਆ, ਇਹਨਾਂ ਨੇ ਪੈਸੇ ਥੋੜ੍ਹੀ ਖਾਣੇ ਆ, ਇਹਨਾਂ ਨੇ ਤਾਂ ਚਾਰ ਫੁਲਕੇ ਖਾਣੇ ਆ। ਸਕੂਲੇ ਇਹ ਸਰਕਾਰੀ ਸਕੂਲ 'ਚ ਪੜ੍ਹਦੇ ਸੀ, ਉੱਥੇ ਵੀ, ਇੱਥੇ ਵੀ ਸਾਡੇ ਪਿੰਡ ਸਰਕਾਰੀ ਸਕੂਲ 'ਚ ਇਹਨਾਂ ਦੀ ਐਡਮਿਸ਼ਨ ਹੋ ਜਾਣੀ ਆ। ਉੱਥੇ ਕਿਤਾਬਾਂ ਵੀ ਫ੍ਰੀ ਆ ਤੇ ਪੜ੍ਹਾਈ ਵੀ ਫ੍ਰੀ ਆ, ਕੋਈ ਸਕੂਲ 'ਚ ਫੀਸ ਨਹੀਂ। ਤਾਂ ਫਿਰ ਇਹਨਾਂ ਨੂੰ ਲੋੜ ਕਿਸ ਚੀਜ਼ ਦੀ ਸੀ? ਲੋੜ ਸੀ ਇਹਨਾਂ ਨੂੰ ਆਪਣੇਪਣ ਦੀ। ਉੱਥੇ ਲੋੜ ਸੀ ਇਹਨਾਂ ਨੂੰ ਪੁੱਤ ਕਹਿ ਕੇ ਇਹਨਾਂ ਦੇ ਸਿਰ 'ਤੇ ਕੋਈ ਹੱਥ ਰੱਖਦਾ, ਧੀ ਕਹਿ ਕੇ ਕੋਈ ਧੀ ਦਾ ਸਿਰ ਪਲੋਸਦਾ ਕੋਈ। ਆਪਾਂ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ? ਘਰ ਜਿਨ੍ਹਾਂ ਨੇ ਲੈਣਾ ਖਾਲੀ ਕਰਾਉਣ ਦੇ ਇੰਤਜ਼ਾਰ 'ਚ ਖੜ੍ਹੇ ਆ ਵੀ ਬੱਚਿਆਂ ਨੂੰ ਕੋਈ ਸੰਸਥਾ ਲੈ ਕੇ ਜਾਵੇ ਤੇ ਸਾਡਾ ਘਰ ਖਾਲੀ ਹੋ ਜਾਵੇ। ਮਤਲਬ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਤਾਂ ਹੋਵੇ ਜਿਹੜਾ ਇਨੀਸ਼ੀਏਟਿਵ ਲਵੇ, ਜਿਹੜਾ ਮੂਹਰੇ ਹੋ ਕੇ ਜ਼ਿੰਮੇਵਾਰੀ ਚੱਕੇ। ਪਿੰਡ ਦੇ ਵਿੱਚ ਗੁਰੂ ਘਰ ਦੋ ਜਾਂ ਤਿੰਨ ਹੁੰਦੇ ਹਰ ਪਿੰਡ 'ਚ। ਤੁਹਾਡੇ ਪਿੰਡ ਕਿੰਨੇ ਗੁਰੂ ਘਰ ਆ? ਇੱਕ ਗੁਰੂ ਘਰ ਆ। ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ। ਚਲੋ ਇਹ ਵੀ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਪਰ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਇਹਨਾਂ ਬੱਚਿਆਂ ਦੀ ਜੇ ਮਦਦ ਹੋ ਜਾਂਦੀ, ਗੁਰਸਿੱਖ ਬੱਚੇ ਆ, ਕਿੱਡੀ ਕੁ ਵੱਡੀ ਗੱਲ ਸੀ। ਤੇ ਜੇ ਪਿੰਡ ਦੀ ਪੰਚਾਇਤ ਵੱਲੋਂ ਮਦਦ ਹੋ ਜਾਂਦੀ। ਅੱਜ ਬਾਈ ਕਮਲਜੀਤ ਦੱਸਦਾ ਵੀ ਜਦੋਂ ਘਰੋਂ ਤੁਰੇ ਆ, ਇੱਦਾਂ ਹਾਲਾਤ ਸੀ ਵੀ ਬੱਚੇ ਜਦੋਂ ਘਰੋਂ ਆਪਣਾ ਉਹ ਜੰਮੇ ਸੀ, ਜਿੱਥੇ ਜਿੱਥੇ ਬੱਚਿਆਂ ਨੇ ਆਪਣੇ ਜੀਵਨ ਦਾ ਇੱਕ ਇੱਕ ਪਲ ਕੱਢਿਆ, ਉਹ ਘਰ ਛੱਡਿਆ ਅੱਜ। ਤੇ ਇਹ ਵੀ ਪਤਾ ਸੀ ਵੀ ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਸਾਡਾ ਪੈਰ ਨਹੀਂ ਪੈਣਾ। ਇਹ ਵੀ ਪਤਾ ਸੀ ਆਹ ਕੰਧਾਂ ਨੇ ਰਹਿਣਾ ਨਹੀਂ ਹੁਣ, ਆਹ ਚੁੱਲ੍ਹੇ ਚੌਂਕੇ ਨੇ, ਇਸ ਓਟੇ ਨੇ, ਇਸ ਘਰ ਦੇ ਬੂਹੇ ਬਾਰੀ ਨੇ ਹੁਣ ਸਾਨੂੰ ਕਦੇ ਵੀ ਦੁਬਾਰਾ ਤੱਕਣਾ ਨਹੀਂ। ਉਹ ਮਿੱਟੀ ਦਾ ਬਣਾਇਆ ਹੋਇਆ ਚੁੱਲ੍ਹਾ ਜਿੱਥੇ ਬੱਚੀਆਂ ਬਾਲਣ ਇਕੱਠਾ ਕਰਕੇ ਬਾਹਰੋਂ ਰੋਟੀ ਲਾਉਂਦੀਆਂ ਸੀ ਛੋਟੀ ਉਮਰ ਦੇ ਵਿੱਚ। ਬਾਈ ਹੁਣੀ ਦੱਸਦੇ ਆ ਵੀ ਇਹਨਾਂ ਦੀ ਭੂਆ ਆ ਗਈ ਸੀ ਉੱਥੇ। ਭੂਆ ਨੇ ਉਹ ਮਕਾਨ ਜਿਨ੍ਹਾਂ ਨੇ ਖਾਲੀ ਕਰਾਉਣਾ ਸੀ ਉਹਨਾਂ ਨੂੰ ਕਿਹਾ ਵੀ ਤੁਸੀਂ 2 ਕੁ ਦਿਨ ਦਾ ਟਾਈਮ ਦੇ ਦਿਓ, ਅਸੀਂ ਸੰਦੂਕ ਚੱਕ ਲੈਂਦੇ ਹਾਂ। ਵੀ ਉਹਨਾਂ ਦੇ ਘਰੇ ਵੀ ਨਿੱਕੇ ਨਿੱਕੇ ਕਮਰੇ ਆ, ਭੂਆ ਕੋਲੇ ਵੀ ਜਗ੍ਹਾ ਹੈ ਨਹੀਂ, ਵੀ ਚੱਲ ਕਿਤੇ। ਬਾਈ ਹੁਣੀ ਤੁਰ ਪਏ ਉੱਥੋਂ ਲੈ ਕੇ, ਉਹ ਕਹਿੰਦੇ ਨਹੀਂ ਜੀ, ਹੁਣੇ ਹੀ ਚੱਕੋ ਸਮਾਨ। ਮਤਲਬ ਐਸੇ ਸਾਡੇ ਜਿਗਰੇ ਹੋ ਗਏ, ਐਸੇ ਸਾਡੇ ਸਬਰ ਹੋ ਗਿਆ ਵੀ ਅਸੀਂ ਇਹਨਾਂ ਜਵਾਕਾਂ ਦੀ ਵੀ ਸ਼ਰਮ ਨਹੀਂ ਖਾਂਦੇ। ਜਿਹੜੇ ਬੰਦੇ ਨੇ ਇਹਨਾਂ ਨਾਲ ਧੋਖਾ ਕੀਤਾ, ਉਹ ਦੱਸਦੇ ਆ ਪਿੰਡ ਦਾ ਸਭ ਤੋਂ ਧਨਾਢ ਬੰਦਾ ਕਹਿ ਸਕਦੇ ਆ, ਕਰੋੜਾਂਪਤੀ ਬੰਦਾ। ਠੀਕ ਆ, ਚਲੋ ਉਹਨੇ, ਅਸੀਂ ਨਹੀਂ ਕਹਿੰਦੇ ਧੋਖਾ ਕੀਤਾ, ਉਹਨੇ ਇਹਨਾਂ ਨੂੰ ਜਗ੍ਹਾ ਦਿੱਤੀ, ਇਹਨਾਂ ਤੋਂ ਜਗ੍ਹਾ ਲੈ ਲਈ, ਤਬਾਦਲਾ ਕਰ ਲਿਆ ਇਹਨਾਂ ਨਾਲ। ਪਰ ਉਹਦੀ ਦਿੱਤੀ ਹੋਈ ਜਗ੍ਹਾ ਇਹਨਾਂ ਦੇ ਹੱਥੋਂ ਖੁੱਸ ਗਈ। ਉਹਦੇ ਪਿੱਛੇ ਕਾਰਨ ਕੁਛ ਵੀ ਰਿਹਾ ਹੋਵੇ, ਫਿਰ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਵੀ ਹੁਣ ਜੇ ਬੱਚਿਆਂ ਦੀ ਜਗ੍ਹਾ ਸਿਰ ਦੀ ਛੱਤ ਖੁੱਸ ਗਈ ਵੀ ਮੈਂ ਉਹਨਾਂ ਨੂੰ ਦੋ ਤਿੰਨ ਮਰਲੇ ਜਗ੍ਹਾ ਲੈ ਕੇ ਦੋ ਕਮਰੇ ਪਾ ਦੇਵਾਂ। ਕਾਹਦਾ ਧਨਾਢ ਆ ਫਿਰ, ਕਾਹਦੀ ਬਾਈ ਅਮੀਰੀ ਆ ਉਹ ਜਿਹੜੀ ਕਿਸੇ ਦੇ ਕੰਮ ਹੀ ਨਾ ਆਈ, ਜਿਹੜੀ ਬੱਚਿਆਂ ਦੇ ਸਿਰ ਤੋਂ ਛੱਤ ਖੋਹ ਲਈ। ਇਹ ਦੁੱਖ ਕਦੇ ਜ਼ਿੰਦਗੀ 'ਚ ਭੁੱਲ ਪਾਉਣਗੇ ਬੱਚੇ, ਇਹ ਬੱਚੇ ਨਿੱਕੇ ਨਿੱਕੇ? ਤਾਂ ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ ਭਾਈ ਵੀ ਜੇ ਆਪਾਂ ਚੰਗਾ ਇੱਕ ਸਮਾਜ ਸਿਰਜਣਾ ਚਾਹੁੰਦੇ ਹਾਂ ਨਾ, ਪਹਿਲਾਂ ਖੁਦ ਨੂੰ ਸਾਨੂੰ ਚੰਗੇ ਹੋਣਾ ਪੈਣਾ। ਤੇ ਅੱਜ ਤੁਹਾਨੂੰ ਫਿਰ ਬੇਨਤੀ ਕਰਦੇ ਹਾਂ ਵੀ ਇਹਨਾਂ ਬੱਚਿਆਂ ਲਈ ਅਰਦਾਸ ਕਰਿਓ, ਇਹਨਾਂ ਬੱਚਿਆਂ ਲਈ ਕੋਈ ਦੁਆ ਦਿਓ, ਜਨ ਕੀ ਅਰਦਾਸ ਬਿਰਥੀ ਨਾ ਜਾਏ। ਕੋਈ ਅਸੀਸ ਦਿਓ ਇਹਨਾਂ ਬੱਚਿਆਂ ਨੂੰ ਵੀ ਇਹ ਬੱਚੇ ਆਪਣੇ ਸੁਪਨੇ ਪੂਰੇ ਕਰ ਸਕੇ। ਮੈਂ ਹਰਦੀਪ ਨੂੰ ਪੁੱਛਿਆ ਵੀ ਤੂੰ ਕੀ ਬਣਨਾ ਚਾਹੁੰਦਾ ਪੁੱਤ? ਕਹਿੰਦਾ ਬਾਈ ਮੈਂ ਫੌਜੀ ਬਣਨਾ ਚਾਹੁੰਦਾ, ਫੌਜ 'ਚ ਭਰਤੀ ਹੋਣਾ ਚਾਹੁੰਦਾ। ਦਿਹਾੜੀ ਕਰਕੇ ਬੱਚਾ ਆਪਣੇ ਛੋਟੇ ਭੈਣ ਭਰਾਵਾਂ ਦਾ ਢਿੱਡ ਭਰਦਾ। ਵੱਡੀ ਕੁੜੀ ਨੂੰ ਪੁਲਿਸ ਦੇ ਵਿੱਚ ਜਾਣਾ ਚਾਹੁੰਦੀ। ਤਾਂ ਇਹਨਾਂ ਬੱਚਿਆਂ ਦੇ ਸੁਪਨੇ ਆ ਜਿਹੜੇ ਨਾ, ਇਹ ਪੂਰੇ ਹੋਣ, ਇਹ ਪਲੀਜ਼ ਸਾਰੇ ਅਰਦਾਸ ਬੇਨਤੀ ਕਰਿਓ। ਉਹਨਾਂ ਲੋਕਾਂ ਲਈ ਵੀ ਅਰਦਾਸ ਬੇਨਤੀ ਕਰਿਓ ਜਿਹੜੇ ਇੰਨੇ ਲਾਲਚੀ ਹੋ ਗਏ ਨੇ, ਇੰਨੇ ਸੈਲਫਿਸ਼ ਹੋ ਗਏ ਨੇ ਵੀ ਉਹਨਾਂ ਨੂੰ ਇਹਨਾਂ ਬੱਚਿਆਂ ਦੀ ਮਾਸੂਮੀਅਤ ਵੀ ਨਜ਼ਰ ਨਹੀਂ ਆਈ, ਇਹਨਾਂ ਬੱਚਿਆਂ ਦੀ ਤਕਲੀਫ ਵੀ ਨਜ਼ਰ ਨਹੀਂ ਆਈ, ਇਹਨਾਂ ਬੱਚਿਆਂ ਦੇ ਉਹ ਹਾਲਾਤ ਵੀ ਨਜ਼ਰ ਨਹੀਂ ਆਏ ਜਿਹੜੇ ਇਸ ਟਾਈਮ ਇਹਨਾਂ ਦੀ ਜ਼ਿੰਦਗੀ 'ਚ ਬਣੇ ਹੋਏ ਨੇ। ਪਰ ਧੰਨਵਾਦ DCPO ਸਾਹਿਬ ਦਾ, ਰਜੇਸ਼ ਜੀ ਦਾ, ਜਿਨ੍ਹਾਂ ਨੇ ਉਸ ਅੱਖ ਨਾਲ ਇਹਨਾਂ ਨੂੰ ਦੇਖਿਆ। ਨਹੀਂ ਤਾਂ DCPO ਸਾਹਿਬ ਕਹਿੰਦੇ ਵੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਕਿਸੇ ਹੋਮ ਦੇ ਵਿੱਚ ਭੇਜ ਸਕਦੇ ਸੀ, ਪਰ ਉੱਥੇ ਇੱਕ ਦਿੱਕਤ ਸੀ ਵੀ ਜਿਹੜੀਆਂ ਕੁੜੀਆਂ ਵਾ, ਕੁੜੀਆਂ ਨੂੰ ਕੁੜੀਆਂ ਵਾਲੇ ਹੋਮ 'ਚ ਭੇਜਣਾ ਪੈਣਾ ਸੀ, ਚਿਲਡਰਨ ਹੋਮ 'ਚ, ਤੇ ਮੁੰਡਿਆਂ ਨੂੰ ਮੁੰਡਿਆਂ ਵਾਲੇ 'ਚ ਭੇਜਣਾ ਪੈਣਾ ਸੀ। ਤਾਂ ਇਹ ਚਾਰੋਂ ਅਲੱਗ-ਅਲੱਗ ਹੋ ਜਾਣੇ ਸੀ ਬੱਚੇ। ਇੱਕ ਇਹ ਦਿੱਕਤ ਸੀ। ਇੱਕ ਇਹ ਸੀ ਵੀ ਜਦੋਂ ਹੁਣ ਹਰਜੀਤ ਨੇ 18 ਸਾਲਾਂ ਦਾ ਹੋਣਾ ਸੀ ਤੇ ਕਿਰਨ ਨੇ, ਇਹਨਾਂ ਨੂੰ ਵੀ ਹੋਮ 'ਚੋਂ ਬਦਲ ਕੇ ਕਿਸੇ ਹੋਰ ਹੋਮ 'ਚ ਭੇਜ ਦੇਣਾ ਸੀਗਾ ਤੇ ਦੂਜੇ ਬੱਚਿਆਂ ਤੋਂ ਵੀ ਦੋਨੋਂ ਭੈਣਾਂ ਵੀ ਵਿਛੜ ਜਾਣੀਆਂ, ਦੋਨੇ ਭਰਾ ਵੀ ਵਿਛੜ ਜਾਣੇ ਸੀ। ਵੀ ਉਹ ਕਹਿੰਦੇ ਵੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ ਵੀ ਉੱਥੇ ਤੁਹਾਡੇ ਕੋਲੇ ਇੱਕ ਛੱਤ ਹੇਠ ਚਾਰੋਂ ਰਹਿ ਲੈਣਗੇ, ਵੀ ਇਕੱਠਿਆਂ ਰਹਿ ਕੇ ਇਹ ਪੜ੍ਹਾਈ ਕਰ ਲੈਣਗੇ ਆਪਣੀ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬੁੱਧੀ ਬਖਸ਼ਣ, ਬਲ ਬੁੱਧੀ ਬਖਸ਼ਣ, ਵੀ ਅਸੀਂ ਇਹਨਾਂ ਬੱਚਿਆਂ ਦੇ ਆਪਣੇ ਬਣ ਸਕੀਏ, ਇਹਨਾਂ ਦੇ ਨਾਲ ਖੜ ਸਕੀਏ, ਇਹਨਾਂ ਦਾ ਸਾਥ ਦੇ ਸਕੀਏ, ਇਹਨਾਂ ਦੇ ਮਾਮੇ ਬਣ ਸਕੀਏ, ਇਹਨਾਂ ਦੇ ਭਰਾ ਬਣ ਸਕੀਏ, ਇਹਨਾਂ ਦੇ ਅੰਕਲ ਬਣ ਸਕੀਏ, ਇਹਨਾਂ ਦੇ ਮਾਂ ਬਣ ਸਕੀਏ, ਇਹਨਾਂ ਦੇ ਬਾਪ ਬਣ ਸਕੀਏ। ਬਹੁਤ ਬੱਚਿਆਂ ਦੇ ਹਾਲਾਤ ਅੱਜ ਇਦਾਂ ਦੇ ਬਣਦੇ ਆ, ਪਰ ਸਮਾਜ ਸਿਰਫ ਮੂਕ ਦਰਸ਼ਕ ਬਣ ਕੇ ਖੜਾ ਦੇਖ ਰਿਹਾ, ਚੁੱਪ ਆ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਪਰ ਉੱਥੇ ਸਮਾਜ ਦੇ ਵਿੱਚ ਕੁਝ ਚੰਗੇ ਲੋਕ ਵੀ ਆ ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ, ਜਿਵੇਂ ਕਿ ਡੀਸੀਪੀਓ ਸਾਹਿਬ ਜਾਂ ਕਮਲਜੀਤ ਵੀਰੇ ਹੋਣੀ, ਸਾਡੀ ਇਹ ਸਾਰੇ ਟੀਮ ਦੇ ਮੈਂਬਰ ਪਿਛਲੇ 4-5 ਦਿਨਾਂ ਤੋਂ ਲਗਾਤਾਰ ਜਿੱਦਣ ਦੀ ਇਹ ਬੱਚਿਆਂ ਦੀ ਸਾਨੂੰ ਜਾਣਕਾਰੀ ਮਿਲੀ ਆ, ਪੂਰੀ ਕੋਸ਼ਿਸ਼ ਕਰ ਰਹੇ ਆ ਵੀ ਕਿਸੇ ਤਰੀਕੇ ਕੁਝ ਕਰ ਸਕੀਏ, ਬੱਚਿਆਂ ਦੇ ਜੀਵਨ ਦੇ ਵਿੱਚ ਕੁਝ ਚੰਗਾ ਕਰ ਸਕੀਏ। ਬਸ ਕਰਿਓ ਅਰਦਾਸ ਬੇਨਤੀ, ਵੀਡੀਓ ਸ਼ੇਅਰ ਕਰਿਓ, ਸ਼ਾਇਦ ਕਿਸੇ ਹੋਰ ਦਾ ਭਲਾ ਹੋ ਜਾਵੇ, ਕੋਈ ਹੋਰ ਇਦਾਂ ਦੇ ਹਾਲਾਤਾਂ 'ਚ ਨਾ ਜਾਵੇ, ਕਿਸੇ ਨੂੰ ਇਹ ਵੀਡੀਓ ਦੇਖ ਕੇ ਸੋਝੀ ਆ ਜੇ, ਸਮਝ ਆ ਜੇ, ਕੋਈ ਹੋਰ ਇਸ ਤਰ੍ਹਾਂ ਦੇ ਹਾਲਾਤ ਬਣਾ ਰਿਹਾ ਹੋਵੇ ਜਾਂ ਬਣ ਰਹੇ ਹੋਣ ਕਿਸੇ ਦੀ ਜ਼ਿੰਦਗੀ 'ਚ, ਉਹ ਬਦਲ ਸਕਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਬੱਚਿਓ, ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਚਾਰ ਬੱਚੇ ਸ਼ਾਮਲ ਹੋਏ ਨੇ ਹੋਰ। ਇਹ ਦੋਨੋਂ ਵੱਡੇ ਭੈਣ ਭਰਾ ਨੇ। ਇਹ ਕਿਰਨਦੀਪ ਕੌਰ ਆ, ਇਹ ਹਰਦੀਪ ਆ, ਹਰਜੀਤ ਸਿੰਘ ਆ। ਇਹ ਦੋਨੋਂ ਟਵਿੰਸ ਨੇ। ਇਹ 10ਵੀਂ ਕਲਾਸ 'ਚ ਪੜ੍ਹਦੇ ਨੇ। ਤੇ ਇਹ ਅਰਸ਼ਦੀਪ ਕੌਰ ਆ ਤੇ ਇਹ ਅਨਮੋਲਦੀਪ ਆ, ਅਨਮੋਲਦੀਪ ਸਿੰਘ ਆ। ਇਹ ਚਾਰੋਂ ਹੀ ਭੈਣ ਭਰਾ ਨੇ ਸਕੇ। ਤੇ ਇਹਨਾਂ ਨੇ ਅੱਜ ਤੋਂ ਬਾਅਦ ਆਪਣੇ ਕੋਲ ਇੱਥੇ ਰਹਿਣਾ, ਆਪਣੇ ਪਰਿਵਾਰ ਦੇ ਵਿੱਚ, ਪਰਿਵਾਰ ਦਾ ਹਿੱਸਾ ਬਣ ਕੇ।